ਸੁਖਬੀਰ ਸਿੰਘ ਬਾਦਲ ਹੋਣਾਂ ਦੀ ਤਬੀਅਤ ਨਾਸਾਜ਼ ਨਜ਼ਰ ਆ ਰਹੀ ਹੈ ਤੇ 2-3 ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤੱਕ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਡਾਇਰੀਆ ਹੋ ਗਿਆ ਜੀ।
ਹੈਂ?
ਡਾਇਰੀਆ ਹੋ ਗਿਆ।
ਇਹ ਬਿਮਾਰੀ ਬੜੀ, ਮੈਂ ਤੇ ਹੈਰਾਨ ਹਾਂ ਅਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ, 4 ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ। ਸਮਝੇ ਦੀ ਗੱਲ? ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ? ਦੱਸ ਹੁਣ।
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ।
ਹੈਂ? ਪੰਜਾਬੀ ਚ ਵੀ ਦੱਸੋ ਨਾ।
ਤੁਸੀਂ ਦੱਸ ਦਿਓ।
ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ
ਤੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਤਬੀਅਤ ਨਾਸਾਜ਼ ਨਜ਼ਰ ਆ ਰਹੀ ਹੈ ਤੇ 2-3 ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤੱਕ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਡਾਇਰੀਆ ਹੋ ਗਿਆ ਜੀ।
ਹੈਂ?
ਡਾਇਰੀਆ ਹੋ ਗਿਆ।
ਇਹ ਬਿਮਾਰੀ ਬੜੀ, ਮੈਂ ਤੇ ਹੈਰਾਨ ਹਾਂ ਅਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ, 4 ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ। ਸਮਝੇ ਦੀ ਗੱਲ? ਅਜੇ ਤੇ ਆਉਣਾ, ਮਈ ਤੇ ਆਉਣੀ ਅਜੇ। ਅਜੇ ਤੇ ਦਿਹਾੜੀ ਦੀਆਂ 15-15, 20-20 ਮੀਟਿੰਗਾਂ ਅਸੀਂ ਕਰਨੀਆਂ। ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ? ਦੱਸ ਹੁਣ।
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ।
ਹੈਂ? ਪੰਜਾਬੀ ਚ ਵੀ ਦੱਸੋ ਨਾ।
ਤੁਸੀਂ ਦੱਸ ਦਿਓ।
ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਯਾਰ। ਇਹ ਅਜੇ ਤਾਂ ਯਾਰ ਮੈਦਾਨ ਵੀ ਭਖਿਆ, ਟੱਟੀਆਂ ਪਹਿਲਾਂ ਹੀ ਲੱਗ ਗਈਆਂ। ਮੈਨੂੰ ਤਾਂ ਇਸ ਤਰ੍ਹਾਂ ਲੱਗਦੀ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ। ਅਗਾੜੀ ਆਓ ਤੁਸੀਂ, bhagwant mann ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ, ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ। ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ 'ਚ ਤਾਂ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓਂ ਕੱਲ੍ਹ ਬੱਚਿਆਂ ਕੋਲੋਂ ਕੱਲ੍ਹ ਪ੍ਰਚਾਰ ਕਰਾਉਣ ਡਏ ਸੀ। ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਢੰਗ ਦੇ ਨਾਲ।
ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ।
ਸਰ, ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਜਦ ਇੰਗਲਿਸ਼ ਦਾ ਬਹੁਤ ਹੀ ਬੋਲਿਆ ਕਰੋ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਨੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ, ਫਿਰ ਕਹਿੰਦੇ ਚਲੋ ਜੀ ਹੁਣ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦੀ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ। ਤੇ ਸਰ, ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ।
ਧਾਲੀਵਾਲ ਸਾਹਿਬ।